ਇਸ ਸਰਕਾਰ ਨੂੰ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਨ ਮਿੰਦਰ ਸਿੰਘ ਜੀ ਸਿੱਧੂ ਸਾਹਿਬ ਬਹੁਤ ਸਤਿਕਾਰਯੋਗ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਆਡਾ ਛੋਟਾ ਭਰਾ ਜੀ ਉਸਤਾ ਜਟਾਨਾ ਜੀ ਰਾਜੇ ਗਰਗ ਸਾਹਿਬ ਦੇ ਸਾਰੇ ਹੀ ਸਮੂਹੀ ਕਾਂਗਰਸੀ ਭਰਾ ਬਹੁਤ ਹੀ ਪਵਿੱਤਰ ਅਸਥਾਨ ਤੇ ਅੱਜ ਆਪਾਂ ਸਾਰੇ ਲੋਕ ਇਕੱਠੇ ਹੋਏ ਆ ਔਰ ਅੱਜ ਚਾਰ ਟਿਕਟਾਂ ਦਾ ਹੋਰ ਐਲਾਨ ਹੋਇਆ ਤੇ ਇਸ ਤੋਂ ਪਹਿਲਾਂ ਆਪਣੀਆਂ ਸਾਰੀਆਂ ਜਾਨਕੀ 12 ਉਮੀਦਵਾਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਮੈਦਾਨ ਦੇ ਵਿੱਚ ਉਤਾਰੇ ਨੇ ਰਾਹੁਲ ਗਾਂਧੀ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਔਰ ਖਰਗੇ ਸਾਹਿਬ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਪਾਂ ਸਾਰੀ ਵੋਟ ਆਸਰਾ ਲੈਣੀ ਹੈ ਅੱਜ ਵੀ ਅਸੀਂ ਦੋ ਉਮੀਦਵਾਰ ਤੁਹਾਡੇ ਵਿਚਾਰ ਖੜੇ ਆ ਤੇ ਨੱਕ ਮਸਟਕ ਇਸ ਪਾਵਨ ਪਵਿੱਤਰ ਧਰਤੀ ਤੇ ਹੋਣ ਆ ਸਿ ਆਏ ਆ ਬਾਜਵਾ ਸਾਹਿਬ ਦੇ ਜਟਾਲਾ ਸਾਹਿਬ ਅਸੀਂ ਅਸ਼ੀਰਵਾਦ ਲੈਣ ਆਏ ਆ ਕੀ ਆਉਣ ਵਾਲੇ ਇਸ ਪਾਰਲੀਮੈਂਟ ਚੋਣਾਂ ਦੇ ਵਿੱਚ ਸਾਡੇ ਸਾਰੇ ਉਮੀਦਵਾਰਾਂ ਦੀ ਸੱਚੇ ਪਾਤਸ਼ਾਹ ਬਾ ਫੜਨ ਤੇ ਆਪਣਾ ਉਹਨਾਂ ਤੇ ਅਸ਼ੀਰਵਾਦ ਰੱਖਣ ਅੱਜ ਇੱਥੇ ਹੋਣ ਦਾ ਮਕਸਦ ਇਹ ਵੀ ਸੀਗਾ ਕੀ ਇਕੱਠੇ ਹੋ ਕੇ ਕਈ ਬੰਦਿਆਂ ਦੇ ਮਨਾਂ ਦੇ ਵਿੱਚ ਕਈ ਗੱਲਾਂ ਚੱਲਦੀਆਂ ਸਨ ਲੰਮਾ ਰਦਰ ਕੀਤਾ ਕਿ ਇੱਕ ਪਾਸੇ ਜੀਤ ਨਿੰਦਰ ਸਿੰਘ ਪੈਵੀ ਜੀ ਹੈ ਇੱਕ ਪਾਸੇ ਖੁਸ਼ਵਾਨ ਸਿੰਘ ਜਟਾਣਾ ਸਾਹਿਬ ਹੈ ਇਹ ਕੀ ਹੋਏਗਾ ਭਈ ਇਹਨਾਂ ਦਾ ਕੋਈ ਗੱਲਬਾਤ ਨਹੀਂ ਹੋਈ ਰਾਜਨੀਤਿਕ ਕੋਈ ਦੁਸ਼ਮਣੀਆਂ ਨਹੀਂ ਹੈ ਰਾਜਨੀਤਿਕ મતਭੇਦ ਜ਼ਰੂਰ ਰਹਿੰਦੇ ਇੱਕ ਦੂਜੇ ਦੇ ਸਾਹਮਣੇ ਚੋਣਾਂ ਲੜੇ ਐ ਔਰ ਅੱਜ ਅਸੀਂ ਸਾਰੇ ਜਾਣੇ ਕਾਂਗਰਸ ਪਾਰਟੀ ਦਾ ਇਹ ਪਰਿਵਾਰ ਬਣ ਗਿਆ ਵੱਡਾ ਪਰਿਵਾਰ ਹੋ ਗਿਆ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਪਰ ਸਾਨੂੰ ਜੀਤਮਿੰਦਰ ਜੀ ਦੇ ਨਾਲ ਹੋਰ ਬਲ ਮਿਲਿਆ ਹੈ ਮੈਂ ਸਮਝਦਾ ਕਿ ਇਸ ਇਲਾਕੇ ਦੇ ਵਿੱਚ ਤੇ ਹੁਣ ਪਾਰਲੀਮੈਂਟ ਜਿੱਤ ਕੇ ਸੱਚੇ ਪਾਸ਼ਾ ਹੋਰ ਕਿਰਪਾ ਕਰਨਗੇ ਅਸੀਂ ਹੋਰ ਮਜ਼ਬੂਤੀ ਵੱਲ ਵਧਾਂਗੇ ਪਰ ਅੱਜ ਸਾਰੇ ਜਿਹੜੀਆਂ ਔਟਕਲਾ ਸਾਨੂੰ ਖਤਮ ਹੋ ਗਈ ਹੈ ਉਮੇ ਜਿਹੜੇ ਸਾਡੇ ਮੈਂ ਸਮਝਦਾ ਕਿ ਜਾਂ ਬਾਜ ਆਗੂ ਨੇ ਅੱਜ ਇਕੱਠੇ ਹੋਏ ਨੇ ਮੇਰੇ ਤੇ ਬਾਜਵਾ ਸਾਹਿਬ ਦੀ ਅਗਵਾਈ ਚ ਔਰ ਸੱਚੇ ਪਾਤਸ਼ਾਹ ਦੀ ਇਸ ਅਗਵਾਈ ਦੇ ਵਿੱਚ ਔਰ ਇਕੱਠੇ ਹੋ ਕੇ ਅਸੀਂ ਕੁਝ ਫੈਸਲੇ ਜਿਹੜੇ ਲਏ ਨੇ ਤਾਂ ਜੋ گاਹ ਤੋਂ ਨਾ ਵਰਕਰਾਂ ਨੂੰ ਨਾ ਲੀਡਰਾਂ ਨੂੰ ਕਿਸੇ ਪ੍ਰਕਾਰ ਦਾ ਵਿੱਚ ਭੇਦ ਭਾਵ ਨਾ ਰਹੇ ਇਹ ਇਕੱਠੇ ਹੋ ਕੇ ਇੱਕ ਮੁੱਠੋ ਕੇ ਚਕਾਣਾ ਸਾਹਿਬ ਪੂਰਾ ਜੋਰ ਲਾ ਕੇ ਜਿੰਨਾ ਜਾਣ ਹੈ ਉਹ ਜਾਨ ਲਾ ਕੇ ਜੀਤ ਮਿੰਦਰ ਸਿੰਘ ਜੀ ਦੇ ਇਸ ਚੋਣਾਂ ਦੇ ਵਿੱਚ ਅਗਵਾਈ ਕਰਨ ਤੇ ਤਲਵੰਡੀ ਸਾਹ ਤੋਂ ਸਭ ਤੋਂ ਵੱਡੀ ਲੀਡ ਮੈਂ ਸਮਝਦਾ ਕਿ ਆਉਣੀ ਚਾਹੀਦੀ ਹੈ ਜੀਤ ਮਿੰਦਰ ਸਿੰਘ ਦੀ ਸੋ ਇਸ ਕਰਕੇ ਅੱਜ ਅਸੀਂ ਹੁਣੇ ਸੋ ਨਿਹਾਲ ਨਾਸੀਰ ਅੱਲਾਹ ਫਿਰ ਜਿਹੜਾ ਫੈਸਲਾ ਅਸੀਂ ਦੋਨਾਂ ਇਹਨਾਂ ਭਰਾਵਾਂ ਦਾ ਵੱਡੇ ਭਰਾ ਨੇ ਸਾਡੇ ਵੀ ਵੱਡੇ ਭਰਾ ਨੇ ਜਟਾਣਾ ਜੀ ਦਾ ਬਾਜਵਾ ਸਾਹਿਬ ਨੇ ਤੇ ਮੈਂ ਕਰਾਇਆ ਉਹ ਹੁਣ ਮੈਨੂੰ ਲੱਗਦਾ ਕਿ ਦੋਨੋਂ ਜਾਣੇ ਆਪਣੇ ਆਪਣੇ ਮੂਹ ਤੋਂ ਆਪ ਵੀ ਇਸ ਸੰਗਤ ਦੇ ਸਾਹਮਣੇ ਇਹ ਗੁਰੂ ਮਹਾਰਾਜ ਦੇ ਇੱਛੇ ਇਸ ਪਵਿੱਤਰ ਸੰਤੋਹ ਰੱਖਣਗੇ ਤੇ ਫਿਰ ਬਾਜਵਾ ਸਾਹਿਬ ਉਸ ਤੋਂ ਬਾਅਦ ਸਾਰਿਆਂ ਦਾ ਸੰਗਤ ਦਾ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਧੰਨਵਾਦ ਕਰਨ। ਖਾਨ ਸਾਹਿਬ ਸ਼੍ਰੀ ਭਾਈ ਗੁਰਜੀਤ ਜੀ ਜੀ ਨੂੰ ਨਮਸਕਾਰ ਤੁਸੀਂ ਅੱਜ ਸਾਰਿਆਂ ਨੇ ਇੱਥੇ ਬਹੁਤ ਵੱਡੀ ਸ਼ਮੂਲੀਅਤ ਕੀਤੀ ਹੈ ਮੈਂ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਵਿੰਦ ਸਿੰਘ ਔਰ ਵਿਰੋਧੀ ਧਿਰ ਦੇ ਨੇਤਾ ਸਰਦਾਰ ਮਰਤਾਪ ਸਿੰਘ ਬਾਜਵਾ ਜੀ ਔਰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਲੋਕ ਸਭਾ ਮਟੰਡਾ ਤੋਂ ਜੀਤਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ ਦੇਖੋ ਗੱਲ ਇਹ ਹੈ ਵੀ ਇਹਨਾਂ ਨੇ ਵਿਸ਼ਵਾਸ ਜਤਾਇਆ ਇਹ ਗੱਲ ਗਲਤ ਹੈ ਮੇਰੀ ਸੋ ਕੋਈ ਗੱਲ ਨਹੀਂ ਜੇ ਤੱਕ ਸਭ ਖੜ ਕੇ ਬਰਲ ਲੈਂਦੇ ਤੇ ਆਪਣਾ ਹੀ ਫਰਜ਼ ਬਣਦਾ ਆਪਾਂ ਵੀ ਪੂਰਾ ਜੋੜੀ ਠੀਕ ਹੈ ਠੀਕ ਹੈ ਜੀ ਬੋਲੇ ਜੀ ਸੋਨਿਹਾਰ ਸਭ ਸੁਨਿਹਾਰ ਬਾਰੂ ਤੱਕ ਸਭ ਖੜੇ ਐ ਧਰਤੀ ਤੇ ਖੜੇ ਐ ਆ ਦੇ ਵੱਲੋਂ ਅੱਡੀ ਚੋਟੀ ਦਾ ਜੋਰ ਲਾ ਦਿਆਂਗੇ ਗਾ ਥੋਡੀ ਕਿਸਮਤ ਸਾਡੇ ਵੱਲੋਂ ਕਸਰ ਨਹੀਂ ਰਹਿੰਦੀ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਬੱਚਾ ਬੱਚਾ ਬਠੰਡਾ ਲੋਕ ਸਭਾ ਦਾ ਬੋਲਿਆ ਇਹ ਗੱਲ ਗਲਤ ਹੈ ਮੇਰੀ ਬਿਲਕੁਲ ਸਹੀ ਜੀ ਆਪਣਾ ਪਹਿਲੇ ਦਿਨੋਂ ਉਸੂਲ ਰਿਹਾ ਜਾਂ ਨਾਲ ਤੇ ਜਾਂ ਉਲਟ ਦੋਗਲੀ ਰਾਜਨੀਤੀ ਨਾ ਕੀਤੀ ਹੈ ਤੇ ਨਾ करिए ਸੋ ਧੰਨਵਾਦ ਹੈ ਔਰ ਵਧਾਈਆਂ ਤੁਹਾਨੂੰ ਟਿਕਟ ਮਿਲਣ ਤੇ ਅੱਜ ਤੋਂ ਤੁਹਾਡੇ ਨਾਲ ਪੂਰਾ ਤੁਹਾਡਾ ਦਿਲੋਂ ਪੂਰੀ ਮਦਦ ਕਰਾਂਗੇ ਤੇ ਆਪਾਂ ਸਾਰਿਆਂ ਨੇ ਪੂਰਾ ਜੋਰ ਲਾਉਣਾ ਮਿੱਤਰੋ ਤੇ ਕੱਲ ਤੋਂ ਕੰਮ ਜੀ ਕੀਤੇ ਬੜੀ ਖੁਸ਼ੀ ਵਾਲਾ ਦਿਨ ਹੈ ਜਿਸੇ ਅੱਜ ਸਾਡੇ ਦੋ ਟਿਕਟ ਲੀਡਰ ਪੰਜਾਬ ਕਾਂਗਰਸ ਦੇ ਸਰਪ੍ਰਧam ਸਿੰਘ ਜੀ ਬਾਜਵਾ ਐਲੋਪੀ ਕਰਤਾ ਤੇ ਸਭ ਨਾਲ ਜਮਡਿੰਗ ਚ ਪ੍ਰਧਾਨ ਨੇ ਬੀਸੀਸੀ ਦੇ ਤੇ ਮੇਰੇ ਨਾਲ ਕੁਸ਼ਵੰਦ ਸਿੰਘ ਜੀ ਕਨਾਜੀ ਅੱਜ ਅਸੀਂ ਗੁਰਮਹਾਰਜ ਦੇ ਚਰਨਾਂ ਵਿੱਚ ਬਹੁਤ ਮਸਤੇ ਖੜ੍ਹਵਾਸ ਤੇ ਦਾਸ ਕੀਤੀ ਚੜ੍ਹਦੀ ਕਲਾ ਦੀ ਕਿ ਮੈਨੂੰ ਕਾਂਗਰਸ ਪਾਰਟੀ ਨੇ ਮਾਨ ਬਖਸ਼ਿਆ ਤੇ ਟਿਕਟ ਦੇ ਕੇ ਇਸ ਇਲੈਕਸ਼ਨ ਵਿੱਚ ਉਤਾਰਿਆ ਸੋ ਮੈਂ ਤੁਹਾ ਸਾਰਿਆਂ ਦਾ ਵੀ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਕਿ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਫਾਦਾਰ ਤੇ ਤਕੜੇ ਸਪਹੀਆ ਤੇ ਵਰਕਰਾਂ ਤੇ ਇੱਕ ਇੱਕ ਮੇਰਾ ਕਾਂਗਰਸ ਦਾ ਵਰਕਰ ਤਕੜਾ ਹੋ ਕੇ ਇਸ ਇਲੈਕਸ਼ਨ ਵਿੱਚ ਕਾਂਗਰਸ ਤੇ ਜਿੱਥੇ ਮੈਂ ਬਤੌਰ ਉਮੀਦਵਾਰ ਦੇ ਤੌਰ ਤੇ ਇੱਥੇ ਖੜਾਣੇ ਗਿਆ ਮੇਰੀ ਮਦਦ ਕਰੋਗੇ ਤੇ ਨਾਲ ਮੈਂ ਉਮੀਦ ਵੀ ਕਰਾਂਗਾ ਕਿ ਮੇਰਾ ਛੋਟਾ ਭਰਾ ਕੁਸ਼ਵੰਤ ਜਟਾਣਾ ਤਕੜਾ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪ ਦੀ ਜ਼ਿੰਮੇਵਾਰੀ ਸਮਝਦਾ ਹੋਇਆ ਇਹ ਸਿਲੈਕਸ਼ਨ ਵਿੱਚ ਆਪਣੀ ਮਦਦ ਕਾਂਗਰਸ ਦੀ ਮਦਦ ਜਿੱਤ ਦੇ ਇੰਦੀ ਮਦਦ ਕਰੇਗਾ ਤੇ ਮੈਨੂੰ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਜੋ ਮਾਹੌਲ ਬਣਿਆ ਉਸ ਮਾਹੌਲ ਨੂੰ ਦੇਖਦੇ ਹੋਏ ਤੇ ਜੋ ਸਾਰਿਆਂ ਦੀ दिली ਖੁਆਇਸ਼ ਤੇ ਤਮੰਨਾ ਸੀ ਖਾਸ ਕਰਕੇ ਖੁਸ਼ਬਾਸ ਦੀ ਤੋ ਇਹ ਕੀ ਆਉਣ ਵਾਲੇ 2023 ਦੇ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦਾ ਖੁਸ਼ਬਾਸ ਜਟਾਣਾ 2027 ਦੇ ਵਿੱਚ ਇੱਥੇ ਉਮੀਦਵਾਰ ਹੋਏਗਾ ਅੱਜ ਇਹ ਮੈਂ ਬੋਲ ਰਿਹਾ ਹਾਂ ਤਲਵੰਡੀ ਸਾਬੋ ਤੋਂ ਖੁਸ਼ਬਾਸ ਸਿੰਘ ਜਟਾਣਾ 2027 ਦੇ ਵਿੱਚ ਕਾਂਗਰਸ ਦਾ ਉਮੀਦਵਾਰ ਹੋਏਗਾ ਤੇ ਮੈਂ ਦਤਕੇ ਗੁਰਮਹਾਰਾਜ ਕਿਰਪਾ ਕਰੇ ਮੈਨੂੰ ਐਮਪੀ ਬਣਾ ਕੇ ਗੁਰਮਹਾਰਾਜ ਦਿੱਲੀ ਭੇਜਣ ਹਰ ਬੇ ਸਦਕਾ ਮਿਹਨਤ ਸਦਕਾ ਤੇ ਮੈਂ ਇਹੀ ਉਮੀਦ ਕਰੂੰਗਾ ਕਿ ਮੈਨੂੰ ਐਮਪੀ ਬਣਾ ਕੇ ਭੇਜੋ ਤੇ 2027 ਦੇ ਵਿੱਚ ਮੈਂ ਆਪਦੇ ਛੋਟੇ ਵੀਰ ਨੂੰ ਜੱਟ ਕੇ ਮਦਦ ਕਰਕੇ ਮੈਂ ਇਹਨੂੰ ਐਮਐਲਏ ਕਾਂਗਰਸ ਦੇ ਇਥੋਂ ਬਣਾਉਂਗਾ ਇਹ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਵਾਦਾ ਵੀ ਕਰਦਾ ਹਾਂ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਬੋਲੇ ਗਿਆ ਅੱਲਾਹ ਤੇ ਇੱਕ ਵਾਰ ਫੇਰ ਸਮੁੱਚੀ ਲੀਡਰਸ਼ਿਪ ਦਾ ਤੇ ਤੁਹਾਡੇ ਸਾਰੇ ਹੀ ਜਿੰਨੇ ਵਰਕਰ ਸਹਬਾਂ ਤੁਸੀਂ ਇੱਥੇ ਆਏ ਹੋ ਤੁਹਾਡਾ ਮੈਂ तहे ਦਿਲੋਂ ਧੰਨਵਾਦ ਕਰਦਾ ਭਾਈ ਜੀ ਦਾ ਖਾਲਸਾ ਨਿਹੰਗ ਬਹੁਤ ਸਿਰਕਾ ਕਾਲਾ ਆਹ ਇੱਥੇ ਯਾਦ ਆ ਰਿਹਾ